ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
Chardikla Panjab.
ਯਾਰ, ਅੱਜ ਮੈਨੂੰ ਇਸ ਸੂਟ ਦੇ ਵਿੱਚ ਮੈਂ ਅੰਮਾ ਅੰਮਾ ਨਹੀਂ ਲੱਗਦੀ ਪਈ?
ਅਕਸਰ ਹੁਣ ਦਾ ਹੀ ਕੀ ਹੋ ਗਿਆ, ਹੁਣ ਪਤਾ ਤਾਂ ਲੱਗਣਾ ਹੀ ਤੁਹਾਨੂੰ ਆਹਿਸਤਾ ਆਹਿਸਤਾ।
ਅਕਸਰ ਤੂੰ ਹੁਣ ਵੱਡੀ ਹੋਣ ਡਈ ਹੈ।
ਵੱਡੀ ਨਹੀਂ ਯਾਰ, ਵੈਸੇ ਅੱਜ ਸੂਟ ਦਾ ਕਲਰ ਹੀ ਇਹੋ ਜਿਹਾ ਵਾ।
ਨਹੀਂ, ਮੈਂ ਦੱਸ, ਪੂਰਾ ਦੁਪੱਟਾ ਚਾਦਰ ਤਰ੍ਹਾਂ ਲਿਆ ਨਾ ਤਾਂ।
ਹਾਂ। ਹਾਂ, ਤਾਂ ਹੀ ਕਰਕੇ ਨਾ ਉਹੀ ਮੈਂ ਕਿਹਾ ਮੈਨੂੰ ਫੀਲ ਹੋ ਰਿਹਾ ਕਿ 19 ਸਾਲ ਦੀ ਕੁੜੀ ਕਿਤੇ ਕਿਤੇ 56 ਸਾਲ ਦੀ ਲੱਗਣ ਲੱਗ ਗਈ ਆ ਕਿਤੇ।
ਤੇ
ਤੂੰ ਵੀ ਹੁਣ ਆਪਣੇ ਆਪ ਨੂੰ ਪੰਜਾਬ ਦੀ ਹੀਰੀ ਨਾ ਸਮਝ, ਜਿਹੜੇ ਪੰਜਾਬ ਦੇ ਹੀਰੇ ਸੀ ਬਸ ਉਹੀ ਪੰਜਾਬ ਦੇ ਹੀਰੇ ਸੀ।
ਮੈਂ ਹੁਣ
ਆਏ ਹਾਏ, ਉਹੀ ਪੰਜਾਬ ਦੇ ਹੀਰੇ ਜਿਹੜੇ ਸਾਨੂੰ ਛੱਡ ਕੇ ਟੁਰ ਗਏ,
ਹਾਂਜੀ, ਬਿਲਕੁਲ ਪੰਜਾਬ ਦੇ ਹੀਰੇ ਤੇ ਹਾਂ।
ਬਿਲਕੁਲ।
ਵਾਕਈ ਉਹੀ ਸੀ।
ਬਾਕੀ ਦੇਖੋ, ਸਾਰਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਚੱਲਦੀ ਪਈ ਆ, ਜ਼ਿੰਦਗੀ ਨਹੀਂ ਰੁਕਣੀ, ਜ਼ਿੰਦਗੀ ਚੱਲਦੀ ਰਹਿਣੀ ਆ, ਜਾਣ ਵਾਲੇ ਨੇ ਚਲੇ ਜਾਣਾ, ਲੇਕਿਨ
ਉਹ ਕਹਿੰਦੇ ਨੇ ਨਾ, ਜ਼ਿੰਦਗੀ ਨਹੀਂ ਰੁਕਣੀ, ਬਸ ਜਿਹੜੇ ਜਾਣ ਵਾਲੇ ਟੁਰ ਜਾਂਦੇ ਨੇ ਉਹੀ ਨਹੀਂ ਵਾਪਸ ਆਉਂਦੇ।
ਔਰ ਲੈਜੈਂਡ
ਯਾਦ ਜਿਹੜੀ ਆ।
ਔਰ ਲੈਜੈਂਡ, ਔਰ ਵਾਕਈ
ਹਾਂ,
Sidhu
ਲੈਜੈਂਡ।
ਦੀਪ ਸਿੱਧੂ,
Moosewala, ਫਿਰ ਦੀਪ ਸਿੱਧੂ, ਫਿਰ ਹੁਣ Rajvir Jawanda, ਫਿਰ ਵਰਿੰਦਰ ਘੁੰਮਣ ਵੀ ਵੇਖੋ
ਹਾਂ, Rajvir Jawanda ਭਾਜੀ।
ਵਰਿੰਦਰ ਘੁੰਮਣ।
ਨਾਲ ਹੀ ਚਲੇ ਗਏ, ਉਹ ਵੀ ਸਮਝ।
ਵਾਕਈ ਲੈਜੈਂਡ ਸੀ, ਲੈਜੈਂਡ ਹੀ ਸੀ ਪੰਜਾਬ ਦੇ, ਔਰ ਲੈਜੈਂਡ ਕਦੀ ਵੀ ਨਹੀਂ ਮਰਦੇ, ਨੈਵਰ ਡਾਈ, ਵਾਕਈ ਨਹੀਂ ਮਰਦੇ।
ਨਹੀਂ ਮਰਦੇ, ਬਿਲਕੁਲ ਬਿਲਕੁਲ।
ਅੱਛਾ, ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ ਨਾ, ਉਦੋਂ ਐਵੇਂ ਲੱਗਦਾ ਸੀ ਜਿਵੇਂ ਪੰਜਾਬ ਬਿਲਕੁਲ ਸੁੰਨਾ ਹੋ ਗਿਆ।
ਹਾਂ, ਸੁੰਨਾ ਹੋ ਗਿਆ।
ਸੁਣਨਾ ਇੰਝ ਰਾਜਵੀਰ ਭਾਜੀ ਦਾ
ਇੰਝ ਹੀ ਰਾਜਵੀਰ ਭਾਜੀ ਦੇ ਨਾਲ ਵੀ ਇੰਝ ਹੀ ਹੋਇਆ ਕਿ ਜੰਜ ਪੰਜਾਬ ਬਿਲਕੁਲ ਸੁੰਨਾ ਹੋ ਗਿਆ, ਸਾਰੇ ਹਾਸੇ ਖੇਡੇ ਜਾਂਦੇ ਉਹਨਾਂ ਦੇ ਨਾਲ ਹੀ ਟੁਰ ਗਏ ਨੇ।
ਸੋਗ ਦੀ ਹਾਲਤ ਸੀ ਹਰ ਟਾਈਮ, ਹਰ ਜਗ੍ਹਾ ਤੇ। ਹਮ।
ਸੱਚੀ ਯਕੀਨ ਮੰਨੋ, ਰਾਜਵੀਰ ਭਾਜੀ ਦੀ ਹੁਣ ਵੀਡੀਓ ਨਹੀਂ ਦੇਖੀ ਜਾਂਦੀ ਆ, ਦਿਲ ਬੜਾ ਦੁਖਦਾ।
ਹਾਂ।
ਯਕੀਨ ਮੰਨੋ, ਮੈਂ ਬੜੀ ਦਫਾ ਇਹਨਾਂ ਨੂੰ ਕਿਹਾ, ਮੈਂ ਕਿਹਾ ਦਿਲੋਂ ਅਰਦਾਸ, ਹਾਂ, ਦਿਲੋਂ ਅਰਦਾਸ ਕਰੋ ਰਾਜਵੀਰ ਭਾਜੀ ਵਾਸਤੇ, ਉਹਨਾਂ ਦੀ ਫੈਮਿਲੀ ਨੂੰ ਜਿਹੜਾ ਹੌਸਲਾ ਸਬਰ ਮਿਲੇ।
ਖਾਸ ਤੌਰ ਤੇ ਉਹਨਾਂ ਦੇ ਗਾਣੇ ਨਹੀਂ ਮੇਰੇ ਕੋਲੋਂ ਸੁਣੇ ਜਾਂਦੇ।
ਅਸੀਂ ਵੀਡੀਓ ਨਾ ਵੇਖਿਆ ਕਰੀਏ ਕਿਉਂਕਿ ਵਾਕਈ ਨਹੀਂ ਵੇਖਿਆ ਜਾਂਦਾ, ਦਿਲ ਰੋਂਦਾ ਹੈ ਅੰਦਰੋਂ, ਮਤਲਬ ਰੋਂਗਟੇ ਜਿਹੜੇ ਆ ਨਾ, ਹਾਏ ਆ ਇੰਨਾ ਗੱਭਰੂ ਜਵਾਨ ਚਲਾ ਗਿਆ ਹੈ।
ਹਮ,
ਰੱਬ ਕਾਸ਼ ਨਾ।
ਲੇਕਿਨ ਅਕਸਰ ਜਦੋਂ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ ਨਾ, ਫਿਰ ਦਿਲ ਕਰਦਾ ਕਿ ਵੇਖੀਏ ਸਹੀ ਕੀ ਬੋਲਣ ਡਏ ਨੇ। ਅੱਗੇ ਜਿਵੇਂ ਮੈਂ ਇੱਕ ਵੀਡੀਓ ਚਲਾਈ ਹੈ ਜਿਹਦੇ 'ਚ ਆਹ ਕਹਿਣ ਡਏ ਸੀ ਕਿ ਸਭ ਵਾਸਤੇ ਇੱਕ ਜ਼ਰੂਰੀ ਪੈਗਾਮ ਆ,
ਦਿਲ ਤੇ ਕਰਦਾ ਹੈ। ਹਾਂਜੀ।
ਹਮ,
ਉਹ ਮੈਂ ਵੀਡੀਓ ਚਲਾ ਕੇ ਸਪੈਸ਼ਲ ਵੇਖਿਆ, ਹਾਲਾਂਕਿ ਅਸੀਂ ਉਹਦੇ ਤੇ ਰਿਐਕਟ ਨਹੀਂ ਸੀ ਕਰਨਾ, ਲੇਕਿਨ ਫਿਰ ਵੀ ਉਹ ਵੀਡੀਓ ਚਲਾ ਕੇ ਵੇਖੀ।
ਮਤਲਬ ਆਹ ਦਿਲ ਕਰਦਾ ਵੇਖਣ ਨੂੰ, ਲੇਕਿਨ ਜਦੋਂ ਵੀਡੀਓ ਦੇਖਦੇ ਆ ਖੁਸ਼ੀ ਵੀ ਬੜੀ ਮਹਿਸੂਸ ਹੁੰਦੀ ਆ, ਲੇਕਿਨ ਫਿਰ ਇੱਕ ਦਿਲੋਂ ਇੱਕ ਤਕਲੀਫ ਉੱਠਦੀ ਆ, ਹਾਏ ਆ ਭਾਜੀ ਇਸ ਦੁਨੀਆ ਤੇ ਨਹੀਂ ਹੈਗਾ।
ਬਿਲਕੁਲ।
ਹਾਂ, ਭਾਜੀ ਨਹੀਂ ਹੈਗੇ ਦੁਨੀਆ ਤੇ।
ਰੱਬ ਨੇ ਇਹਨੂੰ ਖੋਹ ਲਿਆ ਹੈ, ਪੰਜਾਬ ਦਾ ਹੀਰਾ, ਸੋਹਣਾ ਹੀਰਾ। ਯਕੀਨ ਮੰਨੋ ਫਿਰ ਬੜੀ ਤਕਲੀਫ ਹੁੰਦੀ ਆ ਦਿਲ ਨੂੰ।
ਬਿਲਕੁਲ।
ਹੁਣ ਤੇ ਰੱਬ, ਹਰ ਕੋਈ ਰੱਬ ਦੀ ਅਮਾਨਤ ਆ, ਹਰ ਇੱਕ ਨੇ ਜਾਣਾ ਹੀ ਜਾਣਾ ਹੈ। ਬਾਕੀ ਰਾਜਵੀਰ ਭਾਜੀ ਨੇ ਬਹੁਤ ਜਲਦੀ ਕਰਤੀ, ਬਹੁਤ ਜਲਦੀ।
ਹਮ।
ਅੱਛਾ, ਅੱਜ ਵੀਡੀਓ ਇਹਨਾਂ ਤੋਂ ਹੀ ਰਿਲੇਟਡ ਹੈ, ਇਹ
ਹਾਂਜੀ,
ਹਾਂਜੀ, ਹਾਂ,
ਸਿੱਧੂ ਭਾਜੀ ਦੀ ਗੱਲ ਕਰ ਰਹੇ ਨੇ।
ਸਿੱਧੂ ਭਾਜੀ ਦੇ ਬਾਰੇ 'ਚ ਕੋਈ ਗੱਲ ਕਰ ਰਹੇ ਨੇ।
ਸਿੱਧੂ ਭਾਜੀ ਜਦੋਂ ਦੁਨੀਆ ਤੋਂ ਟੁਰ ਗਏ ਸੀ ਤੇ ਇਹਨਾਂ ਨੇ ਸਿੱਧੂ ਭਾਜੀ ਦੇ ਬਾਰੇ ਵਿੱਚ ਕੋਈ ਗੱਲਬਾਤ ਕੀਤੀ ਸੀ।
ਦੇਖੋ, ਸਿੱਧੂ ਭਾਜੀ ਦੇ ਬਾਰੇ 'ਚ ਤੇ ਹਰ ਉਦੋਂ ਉਹਦਾ ਬਿਆਨ ਆਇਆ ਸੀ।
ਹਰ ਸਿੰਗਰ, ਹਰ ਐਕਟਰ ਨੇ ਬਿਆਨ ਦਿੱਤਾ
ਹਮ
ਹਾਂਜੀ, ਟ੍ਰਿਬਿਊਟ ਪੇਸ਼ ਕੀਤੇ ਸੀ।
ਸੀਗਾ, ਟ੍ਰਿਬਿਊਟ ਪੇਸ਼ ਕੀਤਾ ਸੀਗਾ। ਪੂਰੀ ਬਾਹਰ ਦੀਆਂ ਕੰਟਰੀਆਂ ਦੇ ਜਿਹੜੇ ਲੋਕ ਸੀਗੇ ਨਾ, ਉਹ ਵੀ ਇੱਕ ਦਫਾ ਤੇ ਨਾ ਇੰਝ ਸੁੰਨੇ ਹੋ ਗਏ ਸੀ, ਕਿਉਂਕਿ ਸਿੱਧੂ ਭਾਜੀ ਦੇ ਗਾਣੇ ਤੇ ਮੈਂ ਕਹਿੰਦੀ ਕਿ ਪੂਰੀ ਦੁਨੀਆ 'ਚ ਮਸ਼ਹੂਰ ਸੀਗੇ, ਸੁਣੇ ਜਾਂਦੇ ਸੀਗੇ।
ਬਿਲਕੁਲ। ਤੇ ਆਪਣੇ ਕਿਸੇ ਸ਼ੋਅ 'ਚ ਨੇ Rajvir Jawanda ਤੇ ਸਿੱਧੂ ਵੀਰੇ ਦੀ ਉੱਥੇ ਮਤਲਬ ਆਪਣੇ
ਹਮ
ਅੱਛਾ,
ਜਿਹੜੇ ਗੱਲਬਾਤ ਕਰ ਰਹੇ ਨੇ, ਆਪਾਂ
ਗੱਲਬਾਤ ਕਰ ਰਹੇ ਨੇ।
ਦੇਖ
ਹਮ
ਉਹ ਵੀਡੀਓ ਵੇਖਦੇ ਹਾਂ।
ਲਓਗੇ, ਦੋਨੋਂ ਹੀ ਨਹੀਂ ਹੈਗੇ ਇਸ ਦੁਨੀਆ 'ਚ, ਦੋਨੋਂ ਹੀ ਲੈਜੈਂਡ ਹੈ।
ਹਾਂਜੀ, ਦੋਨੋਂ ਉਹਨੂੰ ਕੀ ਪਤਾ ਸੀ ਕਿ ਅਗਰ ਇਹਨਾਂ ਨੇ ਚਲੇ ਜਾਣਾ ਵਾ ਤੇ ਫਿਰ ਮੈਂ ਵੀ ਇਹਨਾਂ ਦੇ ਨਾਲ ਹੀ ਪਿੱਛੇ ਚਲੇ ਜਾਣਾ ਵਾ, ਕੋਈ ਪਤਾ ਸੀ?
ਮੈਂ ਜਿਹਦੀ ਹਾਂ, ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਅੱਜ ਜਿਨ੍ਹਾਂ ਦੇ ਇਨਸਾਫ ਦੀਆਂ, ਜਸਟਿਸ ਦੀ ਗੱਲ ਕਰਨ ਲੱਗਾ ਵਾਂ, ਇਹ ਵੀ ਹੋਣਾ ਹੈ ਕਿ ਨਹੀਂ ਹੋਣਾ।
ਬਿਲਕੁਲ ਸਹੀ ਗੱਲ ਹੈ। ਦੇਖੋ ਕੀ ਗੱਲਬਾਤ ਕਰ।
ਪੰਜਾਬੀ ਸਿੰਗਰ Rajvir Jawanda, ਜਿਸ ਦਾ ਕਿ ਕੁਝ ਦਿਨ ਪਹਿਲਾਂ ਯੂਕੇ ਵਿੱਚ ਇੱਕ ਲਾਈਵ ਸ਼ੋਅ ਹੋਇਆ, ਜਦੋਂ Rajvir Jawanda ਆਪਣਾ ਸ਼ੋਅ ਲਗਾ ਕੇ ਜਾਣ ਲੱਗਦਾ ਹੈ ਤਾਂ ਉੱਥੇ ਮੌਜੂਦ ਸਿੱਧੂ ਮੂਸੇਵਾਲੇ ਦੇ ਫੈਨ ਸਿੱਧੂ ਬਾਰੇ ਬੋਲਣ ਲਈ ਤੇ ਗੀਤ ਗਾਉਣ ਲਈ ਕਹਿੰਦੇ ਹਨ ਤੇ ਇੱਕ ਫੈਨ, ਜੋ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ, ਸਟੇਜ ਕੋਲ ਆ ਕੇ ਸਿੱਧੂ ਦੀ ਤਰ੍ਹਾਂ ਹੀ ਉਂਗਲ ਉੱਪਰ ਕਰਕੇ Rajvir Jawanda ਨੂੰ ਕਾਫੀ ਕੁਝ ਕਹਿੰਦਾ ਹੈ, ਜਿਸ ਦੀ ਪੂਰੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ। ਪਰ ਇਸ ਤੋਂ ਪਹਿਲਾਂ ਉਹਨਾਂ ਫੈਨਾਂ ਨੂੰ ਇੱਕ ਰਿਕੁਐਸਟ ਹੈ ਕਿ ਜਿਹੜੇ ਸ਼ੋਅ ਦੇਖਣ ਜਾਂਦੇ ਨੇ ਤੇ ਉਹ ਸਿੰਗਰਾਂ ਕੋਲੋਂ ਸਿੱਧੂ ਦਾ ਗੀਤ ਸੁਣਨ ਦੀ ਬਜਾਏ ਜਸਟਿਸ ਲਈ ਬੋਲਣ ਲਈ ਜ਼ਰੂਰ ਕਿਹਾ ਕਰਨ। ਬਾਕੀ ਦੋਸਤੋ, ਅੱਗੇ ਦੇਖੋ ਇਹ ਪੂਰੀ ਵੀਡੀਓ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰਦੇ ਹੋ ਭਰਾ ਸਾਰੇ। ਦੱਸੋ ਦੱਸੋ, ਲਓ ਇੱਕ ਗਾਣਾ ਲਾ ਦੇਣਾ, ਇੱਕ ਜਾਣਾ, ਇੱਕ ਜਾਣਾ।
Hello hello.
ਇਹ ਪੰਜਾਬੀਆਂ ਦੀ ਛੇਤੀ ਛੇਤੀ ਸਹਿਮਤੀ ਨਹੀਂ ਹੁੰਦੀ। ਜੇ ਇਹਨਾਂ ਨੂੰ ਕਹਿ ਦਈਏ ਕੋਈ ਇੱਕ ਬੰਦਾ ਚੁਣ ਕੇ ਦੱਸ ਦੋ, ਤੁਹਾਡਾ ਪ੍ਰਧਾਨ ਕੋਈ ਗੱਲ ਕਰ ਲੇ, ਉਹ ਫਿਰ ਕਹਿੰਦਾ ਨਹੀਂ ਮੈਂ ਦੱਸਣਾ, ਮੈਂ ਦੱਸਣਾ। ਹਾਂਜੀ, ਕਿਹੜਾ ਦੱਸੋ?
ਉਹ ਚਲਾ ਗਿਆ।
ਅੱਛਾ, Sidhu Moose Wala। ਵਾਹ, ਉਹ ਪੰਜਾਬ ਦਾ ਹੀਰਾ ਸੀ।
ਹਾਂ, ਵਾਕਈ
ਤੁਸੀਂ ਵੀ ਪੰਜਾਬ ਦੇ ਹੀਰੇ
ਹਾਏ,
ਹੀਰੋ ਸੀ।
ਸੀ।
ਮੈਨੂੰ ਦੇਖੋ, ਸਿੱਧੂ ਬਹੁਤ ਐਨਰਜੀ ਨਾਲ ਗਾਉਂਦਾ ਸੀ।
ਹੂੰ।
ਉਹਦੇ ਗਾਣੇ ਰਹਿੰਦੀ ਦੁਨੀਆ ਤੱਕ ਹੀ ਗੂੰਜਦੇ ਰਹਿਣਾ। ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਉਹਨੂੰ ਸੁਣਿਆ
ਗੀਤ ਤੇਰੇ ਵੀ
ਤੁਹਾਡੇ ਗੀਤ ਵੀ ਗੂੰਜਦੇ ਰਹਿਣਗੇ।
ਉਹ ਤਾਂ ਸੁਣਦੇ ਰਹਿਣਗੇ, ਉਹ ਤਾਂ ਪੂਰੀ ਲਾਈਫ ਉਹਦੇ ਗਾਣੇ ਸੁਣਨਗੇ। ਮੈਂ ਕਿਹਾ ਲਓ, ਜਿੰਨਾ ਕੁ ਮੈਨੂੰ ਆਉਂਦਾ ਮੈਂ ਸੁਣਾ ਦਿੰਦਾ। ਭਾਜੀ ਪੈਰ ਵੀ ਲਾਇਓ। ਲਓ, ਆਹ ਲਾਸਟ ਦੋ ਬੋਲ ਸੁਣਾ ਕੇ ਫਿਰ ਆਗਿਆ ਲੈਣੀ ਆ। Sidhu Moose Wala। ਨਾ ਮੈਨੂੰ ਤੁਹਾਡੀ ਗੱਲ ਸਮਝ ਲੱਗਦੀ ਹੈ, ਨਾ ਮੇਰੀ ਤੁਹਾਨੂੰ ਸਮਝ ਲੱਗਦੀ ਹੈ। ਐਵੇਂ ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਅੰਨੀ ਨੂੰ ਬੋਲਾ ਘੜੀਸੀ ਫਿਰਦਾ। ਉਹ ਅੰਨੀ ਆ, ਉਹਨੂੰ ਪਤਾ ਨਹੀਂ ਲੱਗਦਾ, ਉਹਨੂੰ ਦਿਖਦਾ ਨਹੀਂ, ਉਹ ਚੀਕਾਂ ਮਾਰੀ ਜਾਂਦੀ ਹੈ, ਬੋਲੇ ਨੂੰ ਸੁਣਦਾ ਨਹੀਂ।
ਉਹ ਬੋਲਾ।
ਬਸ ਏਦਾਂ ਹੀ ਚੱਲੀ ਜਾਂਦਾ। ਚਲੋ thank you. ਆ ਦੋ ਲਾਈਨਾਂ ਸੁਣਾ ਕੇ ਉਹ ਤੁਸੀਂ ਗਾਉਣ ਤਾਂ ਦਿਓ ਮੈਨੂੰ। ਫਿਲਾ ਜੀ ਆਓ ਇੱਥੇ ਪਲੀਜ਼ ਸਾਰੇ ਜਣੇ।
ਸਿੱਧੂ ਦੇ ਗੀਤ
ਹਾਏ ਸੋਹਣਿਆ ਵੇ,
ਬਹੁਤ ਪਿਆਰੀ ਆਵਾਜ਼ ਹੈ।
ਹਾਏ ਸੋਹਣਿਆ ਵੇ, ਸਦਾ ਅੱਖੀਆਂ 'ਚ ਨੀਰ ਹੁੰਦਾ, ਪੁੱਤਾਂ ਬਿਨਾਂ ਮਾਵਾਂ ਦਾ ਵੇ ਕਾਹਦਾ ਦੁਨੀਆ ਤੇ ਸੀਰ ਹੁੰਦਾ, ਪੁੱਤਾਂ ਬਿਨਾਂ ਮਾਵਾਂ ਦਾ ਕਾਹਦਾ ਦੁਨੀਆ ਤੇ ਸੀਰ ਹੁੰਦਾ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ ਤੇ ਸ਼ਾਂਤ ਸਵੇਰੇ ਵਰਗਾ ਆ।
ਤੇਰੇ ਹਾਏ।
ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਜਮਾਂ ਤੇਰੇ
ਵਾਹ ਜੀ ਵਾਹ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ, ਕਦੇ ਸੂਰਜ ਵਾਂਗੂ ਤਪਦਾ ਹੋ।
ਕੀ ਤੁਸੀਂ ਪਰੇਸ਼ਾਨ?
ਤੂੰ ਵੀ ਉੱਤੇ ਆਹੀ ਲਿਖਿਆ, ਸਿੱਧੂ
ਓਏ ਹੋਏ
ਸਦਕੇ ਜਾਵਾਂ, ਕਿੰਨਾ
ਮੂਸੇਵਾਲਾ ਪੰਜਾਬ ਦਾ ਹੀਰਾ।
ਯਾਰ।
ਮੁਸ਼ਕਿਲ ਵਾ ਹਨਾ।
ਹੂੰ।
ਬਹੁਤ ਮੁਸ਼ਕਿਲ ਹੁੰਦਾ ਵਾ ਕਿਸੇ ਮਾਂ ਵਾਸਤੇ ਕਿ ਉਹਦਾ ਬੇਟਾ ਉਹਦੇ ਤੋਂ ਇੰਨਾ ਦੂਰ ਚਲਾ ਜਾਵੇ।
ਮਾਵਾਂ ਦਾ ਪੁੱਤਰਾਂ ਤੋਂ ਬਗੈਰ ਬੜਾ ਔਖਾ ਗੁਜ਼ਾਰਾ ਹੁੰਦਾ, ਨਹੀਂ ਹੁੰਦਾ। ਔਰ ਵਾਕਈ ਸਿੱਧੂ ਮੂਸੇਵਾਲੇ ਨੇ ਤੇ ਆਪਣੀ ਮਾਂ ਵਾਸਤੇ ਜਿਹੜਾ Song ਗਾਇਆ ਸੀ ਨਾ, ਮਾਂ Song,
ਮਾਂ ਮੈਨੂੰ ਲੱਗਦਾ
ਮਾਂ।
ਮੈਂ ਜਮਾ ਤੇਰੇ
ਰਹਿੰਦਾ ਮੈਂ ਜਮਾਂ ਤੇਰੇ
ਅੱਛਾ, ਬਾਕੀ ਇਹਨਾਂ ਦੀ ਆਪਣੀ ਅੰਮੀ ਨਾਲ ਸ਼ਕਲ ਰਲਦੀ ਵੀ ਸੀ, ਪਿਓ
ਵਰਗਾ। ਹਾਂ
ਇਹਨਾਂ ਦੀ
ਨਾਲ ਤੇ ਬਹੁਤ ਜ਼ਿਆਦਾ ਰਲਦੀ ਹੈ ਨਾ ਜ਼ਰਾ
ਹਾਂ।
ਕਹਿੰਦੇ ਇਹਨਾਂ ਦੀ
ਬੱਚਿਆਂ ਦੀ।
ਸਿੱਧੂ ਮੂਸੇਵਾਲੇ ਦਾ ਨਾ ਵੈਸੇ ਹੀ ਬੜੀ ਅਟੈਚਮੈਂਟ ਸੀ ਆਪਣੇ ਮਾਪਿਓ ਦੇ ਨਾਲ ਨਾ, ਇਹ 'ਚ ਦੋਸਤਾਂ ਤਰ੍ਹਾਂ, ਪਿਓ ਦੇ ਨਾਲ, ਭਰਾਵਾਂ ਤਰ੍ਹਾਂ।
ਆਪਣੇ ਹਾਂ, ਮਾਂ ਪਿਓ ਨਾਲ ਬਹੁਤ ਅਟੈਚਮੈਂਟ ਸੀ। ਉਹ ਉਹਨਾਂ ਨੇ ਆਪਣੇ ਲਾਈਵ 'ਚ ਖੁਦ ਆ ਕੇ ਕਿਹਾ ਸੀ ਨਾ ਕਿ ਬਾਪੂ ਨੂੰ ਮੈਂ ਆਪਣਾ ਜਿਗਰੀ ਯਾਰ ਸਮਝਦਾ ਵਾਂ।
ਯਾਰ ਮੰਨਦਾ ਵਾਂ, ਹਾਂ।
ਅੱਛਾ ਦੇਖੋ, ਸਿੱਧੂ ਮੂਸੇ ਬਾਰੇ ਚ ਟ੍ਰਿਬਿਊਟ ਦਿੱਤਾ ਉਹਨੇ ਰਾਜਵੀਰ ਜਵੰਦੇ ਨੇ,
ਜਵੰਦਾ ਨੇ।
ਤੇ ਅੱਜ ਰਾਜਵੀਰ ਭਾਜੀ ਨੇ,
ਤੇ ਰਾਜਵੀਰ ਜਵੰਦੇ ਨੂੰ ਕੀ ਪਤਾ ਸੀ ਕਿ 2 ਸਾਲ ਬਾਅਦ ਮੈਂ ਵੀ ਨਹੀਂ ਹੋਣਾ। 2 ਸਾਲ ਪਹਿਲੇ ਦੀ ਵੀਡੀਓ ਆ।
ਲੋਕੀ ਮੈਨੂੰ, ਹਾਂ, ਕਿ ਲੋਕੀ ਮੈਨੂੰ ਵੀ ਟ੍ਰਿਬਿਊਸ਼ਨਾਂ ਦੇਣਗੇ, ਕਿਸੇ ਨੂੰ ਪਤਾ ਹੁੰਦਾ ਸੀ ਇਸ ਗੱਲ ਦਾ?
ਰਾਜਵੀਰ ਭਾਜੀ ਨੇ ਜਦੋਂ ਜਦੋਂ ਸ਼ੁਰੂ 'ਚ ਕਿਹਾ, ਉਹਨਾਂ ਨੇ ਕਿਹਾ ਸਿੱਧੂ ਮੂਸੇਵਾਲਾ ਉਹ ਤੇ ਪੰਜਾਬ ਦਾ ਹੀਰਾ ਸੀਗਾ।
ਆਪਦਾ ਹੀਰਾ ਹੈ,
ਹਮ।
ਇਹਨਾਂ ਨੂੰ ਕੌਣ ਦੱਸੇ ਕਿ ਤੁਸੀਂ ਵੀ ਪੰਜਾਬ ਦੇ ਹੀਰੇ ਸੀ।
ਵਾਕਈ ਹੀਰਾ ਸੀ। ਤੁਸੀਂ ਵੀ ਪੰਜਾਬ ਦੇ ਹੀਰੇ ਸੀ।
ਤੁਸੀਂ ਵੀ ਪੰਜਾਬ ਦੇ ਹੀਰੇ ਹੋ।
ਤੁਸੀਂ ਵੀ ਪੰਜਾਬ ਦੇ ਹੀਰੇ ਸੀ, ਵਾਕਈ ਸਹੀ ਗੱਲ ਹੈ।
ਸਹੀ ਗੱਲ ਆ ਯਾਰ।
ਓਏ ਹੋਏ।
ਯਾਰ, ਕਿੰਨੀ ਸੋਹਣੀ ਆਵਾਜ਼ ਦੇਖੋ, ਕਿੰਨਾ ਸੋਹਣਾ ਉਹਨਾਂ
ਕਿੰਨੀ ਪਿਆਰੀ ਹਿੱਕ ਲਾ ਕੇ ਗਾਇਆ ਵਾ।
ਅਰੇ ਸਿੱਧੂ ਮੂਸੇਵਾਲੇ ਦੀ ਮਦਰ ਕੋਲ ਤੇ ਕੁਛ ਵੀ ਨਾ ਬਚਿਆ।
ਨੇ ਲਾ ਕੇ ਗਾਇਆ ਨਾ।
ਰਾਜਵੀਰ ਜਵੰਦਾ ਦੀ ਮਦਰ ਤੇ ਇਹਦੇ ਬੱਚਿਆਂ ਨੂੰ ਹੀ ਵੇਖ ਕੇ ਰੋਂਦੀ ਹੋਏਗੀ ਕਿ ਮੇਰਾ ਪੁੱਤਰ ਆਪਣੀਆਂ ਨਿਸ਼ਾਨੀਆਂ ਮੇਰੇ ਕੋਲ ਛੱਡ ਗਿਆ।
ਲੇਕਿਨ ਮੈਂ ਕਹਿੰਦੀ ਆ, ਆਪਾਂ ਇਸ ਗੱਲ ਤੇ ਕਹਿੰਦੇ ਆ ਨਾ ਕਿ ਉਹਦੇ 'ਚ ਚਲੋ ਕੋਈ ਨਹੀਂ ਸੀ, ਬੀਵੀ ਬੱਚੇ ਨਹੀਂ ਸੀ ਹੈਗੇ ਇਹਨਾਂ, ਚਲੋ ਬੀਵੀ ਬੱਚੇ ਰੁਲ ਗਏ ਜਾਂ ਕਿਵੇਂ। ਮੈਂ ਕਹਿੰਦੀ ਆ ਸ਼ੁਕਰ ਆ ਇਹਨਾਂ ਦਾ, ਮਤਲਬ ਜਿਹਨੂੰ ਕਹਿੰਦੇ ਆ ਵਾਰਸ ਤੇ ਹੈ ਨਾ।
ਵਾਰਸ ਹੈਗਾ ਹੈ। ਕਹਿੰਦੇ ਨੇ ਸਾਡੇ ਆਪਣੇ ਆਂਦੇ ਹੁੰਦੇ ਨੇ, ਸਾਡੇ ਆਪਣੇ ਆਂਦੇ ਹੁੰਦੇ ਨੇ ਕਿ ਨਾ ਮੇਰਾ ਭਰਾ ਦੁਨੀਆ ਤੋਂ ਗਿਆ ਨਾ, ਤੇ ਸਾਡੇ ਸਾਰਿਆਂ ਨੇ ਆਖਣਾ ਆਪਣੇ ਨਾਮ ਤੇ ਆਇਆ ਤੇ ਆਪਣੇ ਨਾਮ ਤੇ ਹੀ ਟੁਰ ਗਿਆ, ਆਪਣੇ ਪਿੱਛੇ ਕੋਈ ਨਿਸ਼ਾਨੀਆਂ ਵੀ ਨਹੀਂ ਛੱਡ ਕੇ ਗਿਆ।
ਵਾਰਸ ਤੇ ਹੈ ਨਾ, ਉਹਨਾਂ ਦੀ ਲੜੀ ਤੇ ਚੱਲੇਗੀ ਨਾ ਅੱਗੋਂ। ਹਮ।
ਇਹ ਵੀ ਬੜੀ ਗੱਲ ਹੁੰਦੀ ਹੈ, ਕਿਸੇ ਦੇ ਪਿੱਛੇ ਉਹਦਾ ਪੁੱਤਰ ਹੋਵੇ ਤੇ ਨਾਮ ਤੇ ਜ਼ਿੰਦਾ ਰਹਿੰਦਾ ਹੀ ਹੈ ਨਾ, ਕਿ ਉਹਦਾ ਨਾਮ ਤੇ ਵੱਜੇਗਾ ਹੀ ਨਾ ਕਿ ਉਹ ਰਾਜਵੀਰ ਜਵੰਦਾ ਦਾ ਬੇਟਾ ਹੈ, ਕਿ ਉਹ ਰਾਜਵੀਰ ਜਵੰਦਾ ਦੀ ਧੀ ਹੈ।
ਹਾਂ, ਨਾਮ ਤੇ ਜ਼ਿੰਦਾ ਰਹਿੰਦਾ ਹੀ ਨਾ, ਫਲਾਣੇ ਦਾ ਪੁੱਤਰ ਆ।
ਧੀਆਂ ਪੁੱਤਰ ਜੋ ਵੀ ਹੋਣ, ਨਾਮ ਤੇ ਸਦਾ ਹੀ ਜ਼ਿੰਦਾ ਰਹਿੰਦਾ ਹੈ ਨਾ।
ਹਮ। ਸਦਾ ਹੀ ਰਹਿੰਦਾ ਹੈਗਾ।
ਔਰ ਬਾਕੀ ਕੁਛ ਲੋਕ ਤੇ ਆਪਣਾ ਨਾਮ ਆਪਣੇ ਨਾਮ ਤੇ ਹੀ ਮੁਕਾ ਕੇ ਟੁਰ ਜਾਂਦੇ ਨੇ, ਉਹਨਾਂ ਦੇ ਪਿੱਛੇ
ਨਾਮ ਤੇ ਮਕਾ
ਹਮ।
ਕੋਈ ਵੀ ਨਹੀਂ ਹੁੰਦਾ ਉਹਨਾਂ ਦਾ।
ਲੇਕਿਨ ਸਿੱਧੂ ਮੂਸੇਵਾਲਾ ਦਾ ਵੀ ਭਰਾ ਹੋਇਆ, ਲੇਕਿਨ ਜੋ ਵੀ ਹੈ, ਲੇਕਿਨ ਉਹ ਤੇ ਨਹੀਂ ਨਾ ਹੋ ਸਕਦਾ ਜਿਵੇਂ ਕਿ ਸਿੱਧੂ ਦੇ ਬੱਚੇ ਆਪਣੇ ਹੁੰਦੇ ਆ।
ਲੇਕਿਨ ਯਾਰ ਉਹ ਤੇ ਵੱਡੇ ਹੁੰਦੇ ਆ ਤੇ ਉਹਨੂੰ ਤੇ ਟਾਈਮ ਲੱਗੇਗਾ ਨਾ, ਹਜੇ ਨਿੱਕਾ ਹੈ।
ਹਮ।
ਮੈਂ ਸਿੱਧੂ
ਬੜਾ ਪਿਆਰਾ ਮਾਸ਼ਾਅੱਲਾ ਉਹ ਵੀ।
ਹਮ।
ਭਾਜੀ ਦਾ ਤੇ ਹਜੇ ਉਹਦੀ ਮਾਂ ਨੇ ਮਤਲਬ ਸਿਹਰਾ ਵੀ ਬੰਨਣਾ ਸੀਗਾ, ਉਹਨੂੰ ਦੁਲਹਾ ਵੀ ਬਣਨਾ ਸੀ।
ਹਾਂ, ਉਹਦੇ ਤੇ ਵਿਆਹ ਕਰਨਾ ਸੀ, ਬੜੇ ਚਾਅ ਮਾਂ ਨੇ ਪੂਰੇ ਕਰਨੇ ਸੀ ਆਪਣੇ ਪੁੱਤਰ ਦੇ।
ਹਾਂ।
ਹਾਂਜੀ।
ਸੋ ਵੇਖ ਲਓ ਕਿ ਦੁਨੀਆ ਦੇਖ ਲਓ, ਜ਼ਿੰਦਗੀ ਫਿਰ ਵੀ ਨਹੀਂ ਰੁਕੀ।
ਹਾਏ ਹਾਏ,
ਸਿੱਧੂ ਮੂਸੇਵਾਲੇ ਦੀ ਯਾਦ ਜਿਹੜੀ ਆ ਉਹ ਹਮੇਸ਼ਾ ਹੀ, ਦੇਖ ਲਓ ਕਿ ਸਿੱਧੂ ਭਾਜੀ ਦਾ ਅੱਜ ਵੀ ਨਾਮ ਲਈਏ ਨਾ ਤੇ ਇਵੇਂ ਲੱਗਦਾ ਕਿ ਜੇ ਨਹੀਂ ਸਿੱਧੂ ਭਾਜੀ ਕਿਤੇ ਨਹੀਂ ਗਿਆ, ਸਿੱਧੂ ਭਾਜੀ ਇੱਥੇ ਆ, ਕਿ ਉਹਨਾਂ ਦੇ ਗਾਣਿਆਂ ਨੂੰ ਦੇਖ ਲਓ ਅੱਜ ਵੀ ਟ੍ਰੈਂਡਿੰਗ ਤੇ ਚੱਲ ਰਿਹਾ।
ਨਹੀਂ ਰੁਕਦੀ, ਚੱਲਦੀ ਰਹਿੰਦੀ ਹੈ। ਹਮ। ਟ੍ਰੈਂਡਿੰਗ ਤੇ ਚੱਲ ਰਹੇ ਨੇ।
ਬਿਲਕੁਲ, ਟ੍ਰੈਂਡਿੰਗ ਤੇ ਜਾਂਦੇ ਆ।
ਤੇ ਹੁਣ ਆ ਦੇਖ ਲਓ।
ਕਦੀ ਇੱਕ ਅਨਾਉਂਸਮੈਂਟ ਹੋ ਜੇ ਜ਼ਰਾ ਨਾ ਕਿ ਸਿੱਧੂ ਭਾਜੀ ਦਾ ਗਾਣਾ ਆਉਣ ਵਾਲਾ ਹੈ ਤੇ ਲੋਕ ਇੰਝ ਹੁੰਦੇ
ਹੂੰ ਹੂੰ।
ਯਾਰ, ਉਸ ਬੰਦੇ ਨੇ ਸ਼ੋਹਰਤ ਹੀ ਬੜੀ ਕਮਾਈ
ਨੇ।
ਸ਼ੋਰ।
ਆ, ਬਹੁਤ ਸ਼ੋਹਰਤ ਕਮਾਈ ਹੈ।
ਬਹੁਤ ਜ਼ਿਆਦਾ ਵਾਕਈ, ਛੋਟੀ ਜਿਹੀ ਉਮਰ ਦੇ ਵਿੱਚ ਨਾ ਬੜੀ ਸ਼ੋਹਰਤ ਕਮਾਈ ਹੈ।
ਹੁਣ ਇਸ ਤਰ੍ਹਾਂ ਹੀ ਦੇਖ ਲਓ, ਰਾਜਵੀਰ ਭਾਜੀ ਦਾ ਸੀਗਾ, ਹਰ ਕੋਈ ਰਾਜਵੀਰ ਭਾਜੀ ਦੀ ਤਾਰੀਫ ਕਰ ਰਿਹਾ ਸੀ, ਗਲੀ
ਹਮ, ਹਾਂ
ਲੇਕਿਨ ਕਿਉਂਕਿ ਇਹਨਾਂ ਦੀ ਕੰਟਰੋਵਰਸੀ ਨਹੀਂ ਸੀ ਨਾ ਕੋਈ ਵੀ।
ਮੁਹੱਲੇ ਵਾਲੇ, ਉਹਨਾਂ ਦੇ ਟੀਚਰ ਤੱਕ, ਇਹਨਾਂ ਦੇ ਟੀਚਰ ਤੱਕ ਵੀ ਇਹਨਾਂ ਦੀ ਤਾਰੀਫ ਕਰ ਰਹੇ ਆ ਕਿ
ਹਾਂ, ਕੰਟਰੋਵਰਸੀ ਸੀ। ਹਾਂ,
ਹਾਂ, ਮੈਂ ਉਹ ਵੀਡੀਓ ਇੱਕ ਵੇਖੀ ਸੀ ਕਾਲਜ 'ਚ ਨੇ ਇਹਨਾਂ ਦੇ ਟੀਚਰ ਸਨ।
ਬਹੁਤ ਹਾਂ।
ਨਹੀਂ, ਵਾਕਈ ਬਹੁਤ ਨਾਈਸ ਬੰਦੇ ਸੀ। ਸਾਡੀ ਰੱਬ ਕੋ ਆਹੀ ਅਰਦਾਸ ਹੈ ਕਿ ਰੱਬ ਸਾਡੇ ਜਿੰਨੇ ਵੀ ਪੰਜਾਬ ਦੇ ਹੀਰੇ ਇਸ ਦੁਨੀਆ ਤੋਂ ਟੁਰ ਗਏ ਨੇ ਨਾ,
Zero controversy, man with zero controversy.
ਰੱਬ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ।
ਬਸ। ਹਮ,
ਰੱਬ ਬਸ ਆ ਕੇ ਬਾਕੀ ਪੰਜਾਬ ਤੇ ਰੱਬ ਮਿਹਰ ਕਰੇ,
ਸਬਰ ਦੇਵੇ।
ਹਮ,
ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਹੈ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੰਜ ਜਿੰਜ ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ ਤੇ
ਬਿਲਕੁਲ।
ਨਜ਼ਰ ਲੱਗੀ ਤੋਂ
ਰੱਬ ਪੰਜਾਬ ਨੂੰ ਨਜ਼ਰੇ ਬਦ ਤੋਂ
ਬਦ ਤੋਂ
ਬਚਾਏ,
ਬਚਾਵੇ।
ਬਚਾਵੇ।
ਬਸ ਆਹੀ ਦੁਆ ਵਾ ਤੇ ਆਹੀ ਅਰਦਾਸ ਆ। ਬਾਕੀ ਤੁਹਾਨੂੰ ਅੱਜ ਦਾ ਇਹ ਸ਼ੋਅ ਕਿਵੇਂ ਲੱਗਿਆ, ਰਾਜਵੀਰ ਭਾਜੀ ਨੂੰ ਸੁਣ ਕੇ ਕਿਵੇਂ ਲੱਗਿਆ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ
ਚੜ੍ਹਦੀ
ਚੜ੍ਹਦੀ ਕਲਾ ਵਿੱਚ
ਕਲਾ
ਕਲਾ 'ਚ ਰੱਖੇ।
ਰੱਖੇ।
'ਚ ਰੱਖੇ।